गार्ड सावधान! गार्ड सलामी छत! गार्ड बाजू छत! गार्ड आपके निरीक्षण के लिए हाजिर है श्रीमान। गार्ड बगल छत! गार्ड विसर्जन!
ਅ, ਸਰ, ਅੱਜ ਮੋਗਾ ਦਾ ਤੁਸੀਂ ਜਿਹੜਾ ਅ, ਅਹੁਦਾ ਸੰਭਾਲਿਆ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਅੱਗੇ ਕੀ ਜ਼ਿੰਮੇਵਾਰੀ ਤੁਸੀਂ ਅਦਾ ਕਰੋਗੇ ਮੋਗੇ ਲਈ?
ਅ, ਜੀ, ਅ, ਮੇਰੇ ਵੱਲੋਂ ਅੱਜ ਬਤੌਰ ਐਸ ਐਸ ਪੀ ਮੋਗਾ ਦਾ ਚਾਰਜ ਸੰਭਾਲਿਆ ਗਿਆ, ਤੋਂ ਮੇਰੀ ਅ, ਸ- ਇਹੀ ਸਾਡੀ ਪ੍ਰਾਇਓਰਟੀ ਰਹੂਗੀ ਜੋ ਮਾਨਯੋਗ ਸੀ ਐਮ ਸਾਹਿਬ, ਅ, ਸਾਡੇ D G Punjab Shri Gaurav Yadav sir I P S ਜੀ ਦੀ ਸਾਡੇ ਨੂੰ ਦਿਸ਼ਾ ਨਿਰਦੇਸ਼ ਨੇ ਕਿ ਅ, ਜਿਹੜਾ ਡਰੱਗਸ ਦੇ ਉੱਤੇ ਫ- ਕੰਮ ਹੈਗਾ, ਐਂਟੀ ਡਰੱਗ ਜਿਹੜਾ ਐਕਸ਼ਨ ਹੈਗਾ ਅ, ਜ਼ਿਲ੍ਹੇ ਵੱਲੋਂ, ਉਹ ਜਾਰੀ ਰਹੇਗਾ। ਇਹਦੇ ਨਾਲ ਹੀ ਅ, ਜਿਹੜਾ ਸਾਰਾ ਅ, ਲੋਕਾਂ ਲਈ ਪਬਲਿਕ ਡੀਲਿੰਗ ਹੈਗੀ ਹੈ, ਲੋਕਾਂ ਦੀ ਸਮੱਸਿਆਵਾਂ ਨੂੰ ਜਲਦੀ ਤੋਂ ਜਲਦੀ ਹੱਲ ਕਰਵਾਉਣ ਦਾ, ਨਾਲ ਹੀ ਨਾਲ ਜਿਹੜਾ ਲਾਅ ਐਂਡ ਆਰਡਰ ਜ਼ਿਲ੍ਹੇ ਦੇ ਵਿੱਚ ਮੇਨਟੇਨ ਕਰਨ ਦਾ ਅ, ਉਹ ਸਾਡਾ ਜਿਹੜਾ ਮੁੱਖ ਮੰਤਵ ਰਹੇਗਾ। ਜਿਹੜੇ ਕੋਈ ਵੀ ਆਪਰੇਸ਼ਨਸ ਹੈ, ਭਾਵੇਂ ਉਹ ਗੈਂਗਸਟਰਸ ਦੇ ਖਿਲਾਫ ਹੈ, ਕ੍ਰਾਈਮ ਦੇ ਅਗੇਂਸਟ ਜਿਹੜਾ ਹੈਗਾ ਪ੍ਰੀਵੈਂਸ਼ਨ ਐਂਡ ਡਿਟੈਕਸ਼ਨ, ਇਹ ਸਾਰੀਆਂ ਜਿਹੜੀਆਂ ਸਾਡੀਆਂ ਮੇਨ ਪ੍ਰਾਇਓਰਟੀਜ਼ ਰਹਿਣਗੀਆਂ।
ਸਰ, ਮੋਗਾ ਦੇ ਵਿੱਚ ਜਿਵੇਂ ਦੌਲੇ ਵਾਲਾ ਮੇਨ ਮੁੱਖ ਜਿਹੜਾ ਡਰੱਗਸ ਦਾ ਹੱਬ ਮੰਨਿਆ ਜਾਂਦਾ, ਉਸ ਨੂੰ ਲੈ ਕੇ ਅ, ਅੱਗੇ ਕਾਰਵਾਈ ਕੀਤੀ ਜਾਏਗੀ ਜਾਂ ਕਿਸ ਤਰ੍ਹਾਂ ਹੈ?
ਬਿਲਕੁਲ ਜੀ, ਜਿਹੜੇ ਸਾਡੇ ਸਾਰੇ ਹੌਟ ਸਪੌਟਸ ਹੈ, ਜਿਵੇਂ ਤੁਸੀਂ ਕਿਹਾ, ਅ, ਹੋਰ ਵੀ ਜਿਹੜੇ ਹੌਟ ਸਪੌਟਸ ਹੈ, ਉਸ ਦੇ ਉੱਤੇ ਜਿਹੜੀ ਸਾਡੀ ਅ, ਅਸੀਂ ਚੌਕ ਆਊਟ ਕਰਾਂਗੇ ਪਲਾਨ ਅਤੇ ਉਹਦੇ ਖਿਲਾਫ ਅਸੀਂ ਜਿਹੜਾ ਹੈਗਾ ਐਕਸ਼ਨ ਵੀ ਲਵਾਂਗੇ, ਰੇਡ ਵੀ ਕੰਡਕਟ ਕਰਾਂਗੇ। ਨਾਲ ਜਿਹੜਾ ਜਿਵੇਂ ਆਪਾਂ ਨੂੰ ਸਭ ਨੂੰ ਪਤਾ ਹੈ ਕਿ N D P S ਦੇ ਜਿਹੜੇ ਸਮਗਲਰਸ, ਉਹਨਾਂ ਦੀ ਪ੍ਰਾਪਰਟੀ ਅਟੈਚਮੈਂਟ ਦੀ ਵੀ ਕਾਰਵਾਈ ਬੜੀ ਤੇਜ਼ੀ ਨਾਲ ਚੱਲ ਰਹੀ ਹੈ ਪੂਰੇ ਪੰਜਾਬ ਦੇ ਵਿੱਚ ਵੀ, ਉਸ ਤਰ੍ਹਾਂ ਵੀ ਰਿਵਿਊ ਕਰਕੇ ਉਹ ਵੀ ਕੀਤਾ ਜਾਏਗਾ ਕੰਮ।
ਸਰ, ਜਿਸ ਤਰ੍ਹਾਂ ਕਿ ਅੱਜ ਅੱਜ ਕੱਲ੍ਹ ਦਾ ਜਿਹੜਾ ਲਾਅ ਐਂਡ ਆਰਡਰ ਨੂੰ ਲੈ ਕੇ ਜਿਹੜੀਆਂ ਸਨੈਚਿੰਗਸ ਹੈ ਜਾਂ ਮਰਡਰਸ ਹੋ ਰਹੇ ਆ ਜਾਂ ਦੁਕਾਨਦਾਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਉਸ ਨੂੰ ਲੈ ਕੇ ਮੋਗੇ 'ਚ ਤੁਸੀਂ ਕੀ ਕਰੋਗੇ?
ਬਿਲਕੁਲ ਜੀ, ਉਹਦੇ ਵਿੱਚ ਵੀ ਇੱਕ ਤਾਂ ਜਿਹੜੀ ਵਿਜ਼ਿਬਿਲਿਟੀ ਆਫ ਫੋਰਸ ਹੈਗੀ ਹੈ, ਪ੍ਰੈਜ਼ੈਂਸ ਆਫ ਫੋਰਸ ਹੈ, ਤਾਂ ਕਿ ਜਿਹੜੇ ਆਮ ਲੋਕ ਹੈ, ਆਮ ਅ, ਨਾਗਰਿਕ ਹੈਗੇ ਨੇ, ਉਹਨਾਂ 'ਚ ਸੈਂਸ ਆਫ ਸਿਕਿਉਰਿਟੀ ਆਵੇ ਤੇ ਜਿਹੜੇ ਕ੍ਰਿਮੀਨਲ ਐਲੀਮੈਂਟਸ ਹੈ, ਕੋਈ ਬੈਡ ਐਲੀਮੈਂਟਸ ਹੈ, ਉਹਨਾਂ ਨੂੰ ਇੱਕ ਡੈਟਰੈਂਸ ਪੈਦਾ ਹੋਵੇ। ਉਹਦੇ ਲਈ ਜਿਹੜੀ visibility of force on ground ਹੈ, ਉਹਨੂੰ ਇੰਪਰੂਵ ਕਰਨ ਦੀ ਹਰ ਹਾਲਤ 'ਚ ਕੋਸ਼ਿਸ਼ ਕੀਤੀ ਜਾਵੇਗੀ।
ਸਰ, ਜਿਹੜੇ ਸ਼ਰਾਰਤੀ ਅਨਸਰ ਮਾਹੌਲ ਖਰਾਬ ਕਰ ਰਹੇ, ਉਹਨਾਂ ਨੂੰ ਕੀ ਮੈਸੇਜ ਦਿੰਦੇ ਹੋ?
ਅ, ਮੇਰੇ ਵੱਲੋਂ ਜੀ ਇਹੀ ਮੈਸੇਜ ਹੈਗਾ ਕਿ ਅ, ਜਿਹੜੀ ਫੋਰਸ ਅਸੀਂ ਮ, ਪੂਰੀ ਤਰ੍ਹਾਂ ਐਕਟਿਵ ਕਰਕੇ ਔਨ ਗਰਾਊਂਡ ਜਿਹੜੇ ਤੁਹਾਨੂੰ ਫੋਰਸ ਹੈ ਉਹ ਵੱਧ ਦਿਖੇਗੀ ਹੁਣ। ਪੀਸੀਆਰਸ ਵਗੈਰਾ ਵੀ ਜਿਹੜੇ ਸਾਡੀਆਂ ਹੋਰ ਅ, ਅਸੀਂ ਪੈਟਰੋਲਿੰਗਸ ਹੈ ਉਹ ਐਕਟਿਵ ਕਰਾਂਗੇ ਤੇ ਨਾਲ ਦੀ ਨਾਲ ਚਾ- ਤਾਂ ਕਿ ਇਹ ਕ੍ਰਾਈਮ ਨੂੰ ਡੈਟਰੈਂਸ ਪੈਦਾ ਹੋ ਸਕੇ ਤੇ ਨਾਲ ਦੀ ਨਾਲ ਜਿਹੜਾ ਹੈਗਾ ਅਸੀਂ ਟਰੇਸਿੰਗ ਵੱਲ ਵੀ ਪੂਰਾ ਧਿਆਨ ਦੇਵਾਂਗੇ, ਤਾਂ ਕਿ ਜਿਹੜੇ ਲੋਕ ਇਸ ਤਰ੍ਹਾਂ ਦਾ ਕ੍ਰਾਈਮ ਕਰਦੇ ਹੈ ਉਹਨਾਂ ਨੂੰ ਅਸੀਂ ਜਲਦੀ ਜਲਦੀ ਤੋਂ ਜਲਦੀ ਫੜ ਕੇ ਸਲਾਖਾਂ ਪਿੱਛੇ ਪਹੁੰਚਾ ਕੇ ਸਖਤ ਤੋਂ ਸਖਤ ਸਜ਼ਾ ਦਵਾਈਏ।